ਨਾਨਕ ਭਗਤਾ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਸੁਣੈ ਸਤ ਸੰਤੋਖ ਗਿਆਨ, ਸੁਣੈ ਅਠ ਕਾ ਇਸ਼ਨਾਨ, ਸੁਣੈ ਪੜ ਪੜ ਮਾਨ, ਸੁਣੈ ਲਾਗੈ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਸੁਣੈ ਸਰਾ ਗੁਣਾ ਕੇ ਗਾਹ, ਸੁਣੈ ਸੇ ਕਬੀਰ ਪਾਤਸ਼ਾਹ, ਸੁਣੈ ਅੰਧੇ ਪਾਵੈ ਰਾਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਪਿੰਡ ਜੀ ਗੁਰੂ ਨਾਨਕ ਦੇਵ ਜੀ ਗੁਰਪੁਰਬ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਏ। ਕਈ ਦਿਨਾਂ ਤੋਂ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਸੀ। ਅੱਜ ਸੰਗਤਾਂ ਦੇ ਸਹਿਯੋਗ ਨਾਲ ਹੁਣ ਗੁਰੂ ਕੇ ਲੰਗਰ ਚਲਾਏ ਜਾਣੇ ਆ ਜੀ। ਤੇ ਹੁਣ ਥੋੜ੍ਹੇ ਟਾਈਮ ਤੱਕ ਭੋਗ ਪਾਏ ਜਾਣੇ ਤੇ ਉਹਦੇ ਉਪਰੰਤ ਬਾਅਦ ਇਹ ਲੰਗਰ ਲਾਏ ਜਾਣੇ ਆ ਜੀ। ਤੇ ਆਹ ਲੰਗਰ ਦੀ ਤਿਆਰੀ ਹੋ ਰਹੀ ਹੈ। ਤੇ ਆ ਬਾਈ ਵੱਲੋਂ ਜਲੇਬੀਆਂ ਦਾ ਲੰਗਰ ਲਾਇਆ ਜਾਣਾ ਹੈ ਤੇ ਹੋਰ ਮਤਲਬ ਪੂਰੇ ਪਿੰਡ ਦੇ ਸਹਿਯੋਗ ਨਾਲ ਇਹ ਲੰਗਰ ਲਾਇਆ ਜਾਣਾ ਹੈ। ਜਲੇਬੀਆਂ ਤਿਆਰ ਹੋਣੀਆਂ ਬਾਈ ਇੱਥੇ ਤੇ ਬਾਕੀ ਹੋਰ ਰਾਸ਼ਨ ਪਾਣੀ ਤਿਆਰ ਹੋ ਰਿਹਾ ਹੈ। ਰੋਟੀਆਂ ਉੱਧਰ ਬਣ ਰਹੀਆਂ ਹੈ ਨਾ, ਰੋਟੀਆਂ ਪਰਾਂ ਬਣ ਰਹੀਆਂ ਉੱਧਰ। ਆ ਬਾਈ ਆਪਣਾ, ਬਾਈ ਕਾ ਨਾਮ ਕਿਆ ਹੈ ਵੀਰ? ਤੇਰਾ ਨਾਮ ਭੁੱਲ ਗਿਆ ਮੈਂ।
ਮੇਰਾ ਧਰਮਿੰਦਰ ਹੈ ਜੀ।
ਧਰਮਿੰਦਰ ਬਾਈ, ਹਾਂ, ਧਰਮਿੰਦਰ ਬਾਈ ਹੈਗਾ ਬਾਈ, YouTube channel ਹੈ। ਤੇ ਆ ਬਾਈ ਜਲੇਬੀਆਂ ਕੱਢੂਗਾ ਹੁਣ ਆਪਾਂ ਜਲੇਬੀਆਂ।
ਭੱਠੀਆਂ ਬੰਦ ਹੈ, ਬੰਦ ਹੈ ਮਹਾਂ। ਕਿਹੜੀ? ਛੋਟੇ ਵਾਲੀਆਂ।
ਇਹ? ਹਾਂ। ਸਬਜ਼ੀ ਵਾਲੀ ਬੰਦ ਹੈ।
ਬਸ ਜਾ, ਜਾ ਫਿਰ ਤੂੰ ਜਾ।
ਸਬਜ਼ੀ ਵਾਲੀ ਬੰਦ ਹੈ।
ਰਾਜੂ ਬਾਈ ਨੂੰ ਬਿਠਾ ਕੇ ਲੈਣੇ। ਫਿਰ ਤੂੰ ਇੱਕ ਨੂੰ ਬਿਠਾ ਲੂੰਗਾ ਮੈਂ। ਠੀਕ ਹੈ, ਸਾਈਜ਼ ਮੋਟੀ ਮੋਟੀ।
ਆ ਘੱਟ ਨਾ ਦਿਖਾ।
ਹੈਂ? ਠੀਕ ਹੈ।
ਤੂੰ ਵੀ ਚੱਲਿਆ।
ਯਾਰ, ਫਿਰ ਜਵੈਣ ਵਾਟਰ ਕੰਮ ਹੈ ਥੋੜ੍ਹਾ ਜਿਹਾ, 15 ਮਿੰਟ ਬ੍ਰੈਡਾਂ ਦੇ।
ਕੱਖ ਦਾ ਤਾਂ ਐ ਆ। ਝਾੜੂ ਵਿੱਚ ਰੱਖੇਗਾ।
ਰਾਜੂ।
ਕੀ ਵਿਛਾ ਲਾ ਪਰ ਆਹ ਜਲੇਬੀਆਂ ਲੱਗ ਨਾ ਕੱਢਣ, ਉਹ ਮੰਜੇ ਪਰ ਲਾ ਲਾ ਪੱਲੀ, ਚਾਹੇ ਇੱਧਰ ਹੀ ਲਿਆ ਮੰਜਾ ਉਰੇ ਚੁੱਕਾ ਚੱਕ ਕੇ ਬਾਈ ਇੱਥੇ।
ਉਹ ਪਿਆ ਮੰਜਾ ਉੱਥੇ।
ਇੱਧਰ ਲਾ ਲਓ।
ਇੱਕ ਓੰਕਾਰ।